ਨਾਭਾ ਆੜ੍ਹਤੀਆ ਐਸੋਸੀਏਸ਼ਨ ਚੋਣਾਂ ਵਿੱਚ ਆਪ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਲੌਹਰਾਂ ਲਗਾਤਾਰ ਦੂਜੀ ਵਾਰ ਪ੍ਰਧਾਨ ਬਣੇ। ਆਪਣੇ ਵਿਰੋਧੀ ਉਮੀਦਵਾਰ ਨੂੰ 12 ਵੋਟਾਂ ਦੇ ਫਰਕ ਨਾਲ ਹਰਾਇਆ। ਆੜ੍ਹਤੀ ਭਾਈਚਾਰੇ ਦੇ ਵੱਲੋਂ ਢੋਲ ਵਜਾ ਕੇ ਖੁਸ਼ੀ ਜ਼ਾਹਿਰ ਕੀਤੀ ਗਈ। ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਨਵ ਨਿਯੁਕਤ ਪ੍ਰਧਾਨ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਜੋ ਮੰਡੀ ਵਿੱਚ ਵਿਕਾਸ ਦੇ ਕੰਮ ਹੋਏ ਹਨ, ਉਸ ਦੇ ਆਧਾਰ ਤੇ ਹੀ ਸਾਡੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ।
ਦੇ ਭਾਈਚਾਰੇ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਪਹਿਲਾਂ ਤਾਂ, ਜਿਨ੍ਹਾਂ ਨੇ ਮੇਰੇ ਤੇ ਦੁਬਾਰੇ ਵਿਸ਼ਵਾਸ ਪ੍ਰਗਟ ਕੀਤਾ ਹੈ, ਤੇ ਮੈਂ ਆਪਣੀ ਪਾਰਟੀ ਦਾ ਵੀ ਧੰਨਵਾਦ ਕਰਦਾ, ਸਾਡੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਪਹਿਲਾਂ ਵਿਸ਼ਵਾਸ ਪ੍ਰਗਟ ਕਰਕੇ ਕੈਂਡੀਡੇਟ ਬਣਾਇਆ, ਤੇ ਹੁਣ ਮੇਰੇ ਆੜ੍ਹਤੀ ਭਾਈਚਾਰੇ ਨੇ ਦੁਬਾਰਾ ਮੇਰੇ ਤੇ ਆਪਣੇ ਮੇਰੇ ਕੰਮਾਂ ਨੂੰ ਦੇਖਦੇ ਹੋਏ ਦੁਬਾਰੇ ਵਿਸ਼ਵਾਸ ਪ੍ਰਗਟ ਕੀਤਾ ਹੈ। ਮੈਂ ਆੜ੍ਹਤੀ ਭਾਈਚਾਰੇ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ
ਕਿਹੜੇ ਕੰਮ ਸੀ ਜੋ ਪਹਿਲ ਦੇ ਆਧਾਰ ਤੇ ਤੁਸੀਂ ਇਸ ਵਾਰ ਕੀਤੇ ਜਿਹੜੇ ਹੋਏ?
ਦੇਖੋ ਜੀ, ਸਾਡੇ ਮੰਡੀ 'ਚ ਜਿਵੇਂ ਚੋਰੀ ਦਾ ਮਾਮਲਾ ਬਹੁਤ ਜ਼ਿਆਦਾ ਹੁੰਦਾ ਸੀ, ਉਹ ਅਸੀਂ ਕੈਮਰਿਆਂ ਦੇ ਉੱਤੇ ਪ੍ਰਬੰਧ ਕੀਤਾ। ਤੇ ਉਸ ਤੋਂ ਬਾਅਦ ਜਿਵੇਂ ਸਾਡੇ ਕੋਈ ਵੀ ਕੰਮ ਆਇਆ, ਜਿਵੇਂ ਵਾਟਰ ਉਹਦਾ ਪਾਣੀ ਦਾ ਹੁੰਦਾ ਸੀ, ਪੀਣ ਵਾਲੇ ਦਾ, ਉਹਦੇ ਸਿਸਟਮ ਅਸੀਂ ਉਹ ਕੀਤੇ। ਜਿਵੇਂ ਬਾਸਮਤੀ ਦੀ ਪਾਣੀ ਦਾ ਪੇਮੈਂਟ ਦਾ ਹੁੰਦਾ ਸੀ, ਉਹ ਅਸੀਂ ਪਹਿਲ ਦੇ ਆਧਾਰ ਤੇ ਵਪਾਰੀ ਵਰਗ ਨਾਲ ਮਿਲ ਕੇ, ਉਹਨਾਂ ਦਾ ਸਹਿਯੋਗ ਲੈ ਕੇ ਅਸੀਂ ਮੰਡੀ ਨੂੰ ਪਹਿਲੇ ਨੰਬਰ ਤੇ ਜਿਹੜਾ ਅਗਲਾ ਟੀਚਾ ਹੋਊਗਾ, ਜਿੰਨਾ ਵੀ ਮੰਡੀ 'ਚ ਮੇਰੇ ਸਾਹਮਣੇ ਸਮੱਸਿਆ ਆਉਣਗੀਆਂ, ਮੈਂ ਹਰੇਕ ਭਾਈਚਾਰੇ ਨਾਲ, ਆਪਣੇ ਨਾਲ ਆੜ੍ਹਤੀ ਵਰਗ ਨਾਲ ਮਿਲ ਕੇ, ਵਪਾਰੀ ਵਰਗ ਨਾਲ ਮਿਲ ਕੇ, ਸਾਡੇ ਜਿਵੇਂ ਟਰੱਕ ਯੂਨੀਅਨ ਵਾਲੇ ਹੁੰਦੇ ਨੇ, ਉਹਨਾਂ ਦੇ ਕੋਈ ਮਸਲੇ ਹੁੰਦੇ ਨੇ, ਉਹਨਾਂ ਨਾਲ ਮਿਲ ਕੇ ਅਸੀਂ ਸਾਰੇ ਉਹ ਮਾਮਲੇ ਹੱਲ।
ਟੋਟਲ ਕਿੰਨੀਆਂ ਵੋਟਾਂ ਸੀ, ਤੁਹਾਨੂੰ ਕਿੰਨੀਆਂ ਪਈਆਂ, ਦੂਜਿਆਂ ਨੂੰ ਕਿੰਨੀਆਂ?
ਮੈਨੂੰ 198 ਵੋਟਾਂ ਦੀਆਂ ਕੁੱਲ, ਜਿਹਤੋਂ 105 ਵੋਟਾਂ ਮੈਨੂੰ ਪਈਆਂ ਨੇ, 93। ਇਹ ਸਾਲ ਸਾਲ ਵਾਲੀ ਤਾਂ ਇਹ ਸੀ ਵੀ ਸਾਡੇ ਭਾਈਚਾਰੇ 'ਚ ਤਣਾਅ ਵੱਧਦਾ ਸੀ। ਹੁਣ ਇਹ 2 ਸਾਲ ਦੀ ਟਰਨ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਭਾਈਚਾਰੇ ਨੂੰ ਇੱਕ ਜੁੱਟ ਰੱਖ ਕੇ ਜਿਹੜੇ ਮੰਡੀ ਦੇ ਫੈਸਲੇ ਨੇ ਅਸੀਂ ਉਹਨੂੰ ਲੈ ਕੇ ਚੱਲੀਏ।
ਬਹੁਤ ਹੀ ਅੱਛੇ ਤਰੀਕੇ ਨਾਲ ਇਲੈਕਸ਼ਨ ਜਿਹੜੀ ਹੋਈ ਹੈ ਜੀ, ਬਹੁਤ ਪੀਸਫੁਲੀ ਹੋਈ ਹੈ। ਕੋਈ ਕਿਸੇ ਨੂੰ ਕੋਈ ਖਿੱਚਤਾਣ ਦਾ ਮਾਮਲਾ ਨਹੀਂ, ਬਹੁਤ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਈ ਹੈ ਔਰ ਲਗਾਤਾਰ ਦੂਜੀ ਵਾਰ ਕਰਮਜੀਤ ਸਿੰਘ ਜੀ ਅਲੌਹਰਾਂ, ਪਿਛਲੀ ਵਾਰੀ ਵੀ ਇਲੈਕਸ਼ਨ ਜਿੱਤੇ ਸੀ, ਹੁਣ ਦੁਬਾਰਾ ਫਿਰ ਜਿੱਤੇ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਸਮੁੱਚਾ ਆੜ੍ਹਤੀਆ ਭਾਈਚਾਰਾ, ਜਿਨ੍ਹਾਂ ਨੇ ਵੋਟ ਪਾਈ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ। ਜਿਨ੍ਹਾਂ ਨੇ ਨਹੀਂ ਪਾਈ ਜੀ, ਕਈ ਵਾਰੀ ਗਿਲਾ ਸ਼ਿਕਵਾ ਆਉਂਦਾ, ਚਲੋ ਕੋਈ ਗੱਲ ਨਹੀਂ, ਵੀ ਸਾਡੇ ਭਰਾ ਨੇ, ਪਰ ਉਹਨਾਂ ਨੂੰ ਵੀ ਨਾਲ ਲੈ ਕੇ ਮੰਡੀ ਦੀ ਚੜ੍ਹਦੀ ਕਲਾ ਲਈ ਅੱਗੇ ਵੀ ਕੰਮ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਆ। ਸਾਡੇ ਪ੍ਰਧਾਨ ਕਰਮਜੀਤ ਸਿੰਘ ਜੀ ਅਲੌਹਰਾਂ, ਉਹਨਾਂ 'ਚ ਕੋਈ ਕਮੀ ਪੇਸ਼ੀ ਹੈ, ਕੋਈ ਸ਼ਿਕਾਇਤ ਆ ਤਾਂ ਮੈਨੂੰ ਦੱਸੋ। ਉਹ ਕਹਿੰਦੇ ਨਹੀਂ ਜੀ, ਕੋਈ ਸ਼ਿਕਾਇਤ ਨਹੀਂ ਹੈ, ਬਹੁਤ ਅੱਛਾ ਕੰਮ ਕਰ ਰਹੇ ਆ, ਮੰਡੀ ਵਾਸਤੇ ਬਹੁਤ ਵਧੀਆ ਕੰਮ ਕੀਤਾ ਤੇ ਅਸੀਂ ਸਮਰਥਨ ਦੇ ਵਿੱਚ ਨਾਲ ਹਾਂ। ਤੇ ਬਾਕੀ ਜਦੋਂ ਆਪਾਂ ਕੰਮ ਕੋਈ ਵੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਪੇਸ਼ੀ ਜਿਹੜੀ ਹੈ ਜੀ ਹੋ ਜਾਂਦੀ ਹੈ ਤੇ ਉਹ ਵੀ ਅੱਗੇ ਤੋਂ ਦਰੁਸਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਸਭ ਦੀ ਮੰਡੀ ਹੈ। ਔਰ ਇਹ ਇੱਕ ਜਿਹੜਾ ਨਿਯਮ ਬਣਿਆ ਹੈ ਕਿ ਜਿਹੜੀ ਜ਼ਿੰਮੇਵਾਰੀ ਮਿਲਦੀ ਹੈ, ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ, ਸਭ ਨੂੰ ਨਾਲ ਲੈ ਕੇ ਚੱਲਣ ਵਾਸਤੇ ਜ਼ਿੰਮੇਵਾਰੀ ਮਿਲਦੀ ਹੈ।
ਭਾਈਚਾਰੇ ਦੀ ਕਿਰਪਾ ਹੋ ਗਈ, ਭਾਈਚਾਰੇ ਮੰਡੀ ਦੇ ਕੰਮ ਵਿੱਚ ਨੇ ਵੋਟਾਂ ਪਾਈਆਂ। ਬਹੁਤ ਧੰਨਵਾਦ ਸਰ।
ਜਿਹੜੇ ਦੂਜੀ ਵਾਰੀ ਜਿੱਤੇ ਨੇ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਜਿਹੜੇ ਹੈਗਾ?
ਕੰਮ ਬਹੁਤ ਹੋਏ ਨੇ ਮੰਡੀ, ਕੈਮਰੇ ਲੱਗੇ, ਦਫ਼ਤਰ ਬਣ ਗਏ ਤੇ ਕਿਸੇ ਆੜ੍ਹਤੀ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ। ਸਾਰੇ ਕੰਮ
ਆਲਾ ਹਰ ਪਾਸੇ ਮੁਬਾਰਕਾਂ ਦਿਓ।
ਅਸੂਲ ਨਾਲ ਚੱਲੇ ਨੇ।
ਇਸ ਵਾਰ ਤਾਂ 2 ਸਾਲਾਂ ਦੀ ਹੋ ਗਈ ਟਰਮ।
ਆਲਾ ਫੋਟੋ ਲੈ ਇੱਕ।
ਇਹ 2 ਸਾਲਾਂ ਹੀ ਟਰਮ ਹੋ ਗਈ ਆੜ੍ਹਤੀਆਂ ਦੇ ਕਹਿਣ ਤੇ। ਆਏ ਸਾਲ ਆੜ੍ਹਤੀਆਂ ਨੂੰ ਵੀ ਔਖਾ ਸੀ ਤੇ ਆੜ੍ਹਤੀਆਂ ਦੀ ਡਿਮਾਂਡ ਸੀ ਵੀ 1 ਸਾਲ ਨਹੀਂ, 2 ਸਾਲ ਦੀ ਹੋਣੀ।
ਖੁਸ਼ੀ ਕੀ ਚੀਜ਼ ਹੈ?
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਦਾ ਬੋਲੇ ਹੀ ਨਹੀਂ ਜਾਂਦਾ, ਇੰਨੀ ਖੁਸ਼ੀ ਹੈ।
ਲਗਾਤਾਰ ਦੂਜੀ ਵਾਰੀ ਕਰਮਜੀਤ ਸਿੰਘ ਭੋਲੀ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਸੀਗੇ ਤੇ ਇਸ ਵਾਰੀ ਬੜੇ ਵਧੀਆ ਤਰੀਕੇ ਨਾਲ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਲਗਾਤਾਰ ਇਹਨਾਂ ਨੇ ਮੰਡੀ ਲਈ, ਆੜ੍ਹਤੀਆਂ ਲਈ ਬਹੁਤ ਕੰਮ ਕੀਤੇ ਨੇ। ਸਾਡੇ ਐਮਐਲਏ ਸਾਹਿਬ ਦੀ ਇਹ ਗਾਈਡਲਾਈਨਸ ਲੈ ਕੇ, ਜਿਵੇਂ ਜਿਵੇਂ ਆਮ ਆਦਮੀ ਪਾਰਟੀ ਦੀ ਗਾਈਡਲਾਈਨਸ ਸੀ, ਲੋਕਾਂ ਨੂੰ ਸਹੂਲਤ ਦੇਣ ਲਈ ਇਹਨਾਂ ਨੇ ਕੰਮ ਕੀਤਾ ਹੈ। ਕੈਮਰੇ ਲਵਾਏ ਤੇ ਚੋਰੀ ਦੀ ਸਮੱਸਿਆ ਸੀਗੀ ਬਹੁਤ, ਤੇ ਜਿਵੇਂ ਕੈਮਰੇ ਲਵਾਏ ਤੇ ਹੋਰ ਇੱਕ ਦੀਵਾਰ ਦੂਰ ਟੁੱਟੀ ਹੋਈ, ਸਾਰੇ ਜਿੰਨੇ ਵੀ ਕੰਮ ਕਰਨ ਵਾਲੇ ਵਪਾਰੀ ਭਾਈਆਂ ਨਾਲ ਮਿਲ ਕੇ ਸਾਰੇ ਕੰਮ ਕੀਤੇ। ਅੱਜ ਤੁਹਾਡੇ ਸਾਹਮਣੇ ਰਿਜ਼ਲਟ ਆਇਆ, ਬੜੀ ਚੰਗੇ ਮਾਰਜਨ ਨਾਲ ਜਿੱਤੇ ਨੇ। ਸਾਨੂੰ ਉਮੀਦ ਹੈ ਜੀ, ਜੋ ਸਾਡੇ ਪ੍ਰਧਾਨ ਜੀ ਨੇ ਕਰਮਜੀਤ ਸਿੰਘ ਭੋਲੀ ਜੀ, ਇਹ ਵੀ ਰਲ ਮਿਲ ਕੇ ਲੋਕਾਂ ਨਾਲ ਕੰਮ ਕਰਨਗੇ ਤੇ ਅਗਲੀ ਵਾਰੀ ਸਾਨੂੰ ਲੱਗਦਾ ਵੀ ਇਲੈਕਸ਼ਨ ਹੀ ਹੋਣੀ ਮੰਡੀ।
प्रॉपर्टी बेचने और खरीदने के लिए संपर्क करें फेयर डील प्रॉपर्टीज।